ਅਸੀਂ 2 ਸਾਲ ਤੋਂ ਤਕਰੀਬਨ ਇੱਥੇ ਰਹਿ ਰਹੇ ਹਾਂ ਆ ਕੇ, ਤੇ ਇਹ HRA colony ਹੈ ਤੇ ਇੱਥੇ ਪਾਣੀ ਦੀ ਪ੍ਰੋਬਲਮ ਹੈ, ਇੱਥੇ ਜਿਹੜੀ ਸੀਵਰੇਜ ਦੀ ਪ੍ਰੋਬਲਮ ਹੈ, ਗਲੀਆਂ ਨਹੀਂ ਇੱਥੇ ਬਣੀਆਂ ਹੋਈਆਂ ਤੇ ਇੰਨੀ ਜ਼ਿਆਦਾ ਮੁਸ਼ਕਲ ਆ ਰਹੀ ਹੈ ਕਿ ਅਸੀਂ ਇੱਥੇ ਰਹਿ ਨਹੀਂ ਪਾ ਰਹੇ ਹੁਣ। ਬਹੁਤ ਹੀ ਜ਼ਿਆਦਾ ਜਿਹੜੇ ਪਾਣੀ ਦੀ ਇੰਨੀ ਪ੍ਰੋਬਲਮ ਆ ਕਿ ਅਸੀਂ ਲੰਘ ਨਹੀਂ ਸਕਦੇ। ਬੱਚਿਆਂ ਨੂੰ ਸਕੂਲ ਛੱਡਣ ਜਾਣਾ, ਲੈਣ ਜਾਣਾ ਆ, ਅਸੀਂ ਇੱਥੇ ਪੈਦਲ ਨਹੀਂ ਜਾ ਸਕਦੇ। ਇੰਨੀ ਜ਼ਿਆਦਾ ਗਲੀ ਜਿਹੜੀ ਆ ਸਾਡੀ ਖਰਾਬ ਹੋਈ ਦੀ ਆ। ਕਲੋਨੀ ਪੂਰੀ ਦੇ ਵਿੱਚ ਹੀ ਪਾਣੀ ਦਾ ਬਹੁਤ ਜ਼ਿਆਦਾ, ਸੀਵਰੇਜ ਦਾ ਪਾਣੀ ਜਿਹੜਾ ਬਾਹਰ ਆ ਰਿਹਾ ਆ, ਓਵਰਫਲੋ ਹੋ ਕੇ ਸਾਰਾ ਅੰਦਰ ਆਉਂਦਾ ਆ। ਈਵਨ ਪਿਛਲੇ ਸਾਲ ਸਾਡੀ ਗਲੀ ਦੇ, ਸਾਡੇ ਘਰ ਦੇ ਅੰਦਰ ਵੀ ਓਵਰਫਲੋ ਹੋਇਆ, ਅੰਦਰ ਆਇਆ ਪਾਣੀ, ਜਿਹਦੇ ਕਰਕੇ ਅਸੀਂ ਖੁਦ ਆ ਕੇ ਅੱਗੇ ਹੋ ਕੇ ਪਾਈਪ ਪਵਾਈ ਆ। ਅੱਗੇ ਹੋ ਕੇ ਤਿੰਨ ਚਾਰ ਘਰਾਂ ਨੇ ਰਲ ਕੇ ਪਾਈਪ ਪਵਾਈ ਤੇ ਫਿਰ ਇਹਦਾ ਹੱਲ ਕੀਤਾ। ਲੇਕਿਨ ਫਿਰ ਇੱਥੋਂ ਵੀ ਬਲੋਕ ਹੋ ਰਿਹਾ, ਜਿਹਦੇ ਕਰਕੇ ਸਾਡਾ ਰਸਤਾ ਜਿਹੜਾ ਹੈ ਸਾਰਾ ਬੰਦ ਹੋਇਆ ਪਿਆ। ਤੇ ਇਹ ਹੁਣ ਸਰਕਾਰ, ਟਰਾਂਸਫਾਰਮਰ ਦੀ ਪ੍ਰੋਬਲਮ ਹੈ, ਬਿਜਲੀ ਦੀ ਵੀ ਪ੍ਰੋਬਲਮ ਆ ਇੱਥੇ ਹੈਗੀ ਆ ਕਿ ਬਹੁਤ ਲੋ ਵੋਲਟੇਜ ਹੁੰਦੀ ਹੈ, ਫਲਕਚੁਏਟ ਹੁੰਦੀ ਹੈ, ਸਾਰੀ ਚੀਜ਼ਾਂ ਖਰਾਬ ਹੋਣ ਦਾ ਡਰ ਰਹਿੰਦਾ ਆ ਕਿ ਕੋਈ ਹੋ ਨਾ ਜਾਏ ਕੁਛ ਵੀ।
ਜੀ ਇਕੱਠੇ ਹੋਏ ਆ ਇਸੇ ਵਾਸਤੇ, ਸਾਰੇ ਇਹਨਾਂ ਦੀ ਵਿਚਾਰਿਆਂ ਦੀ ਮੁਸੀਬਤ ਹੈਗੀ ਹੈ। ਇਹਦੇ ਮਾਲਕ ਜਿਹੜੇ ਵੇਚ ਕੇ ਕ੍ਰਿਸ਼ਨਾ ਮੂਰਤੀ, ਅਗਰਵਾਲ ਵਗੈਰਾ ਜਿਹੜੇ ਬੰਦੇ ਹੈਗੇ ਨੇ, ਜਿਹੜੇ ਹੀਰਾ ਮਣੀ ਕਹਿੰਦੇ ਆ, ਇਹਨਾਂ ਨੇ ਪਲਾਟ ਤੇ ਸਾਰੇ ਵੇਚਦੇ ਹੈਗੇ ਆ, ਪਰ ਇਹਨਾਂ ਨੂੰ ਫੈਸਿਲਿਟੀਆਂ ਅੱਗੇ ਵੇਖਿਆ ਨਹੀਂ ਵੀ ਸਾਡੀ ਕਲੋਨੀ ਦਾ ਕੀ ਬਣਦਾ ਪਿਆ ਵਾ, ਤੇ ਨਾ ਹੀ ਹੁਣ ਅੱਗੇ ਉਹ ਫੈਸਿਲਿਟੀਆਂ ਆਉਣ ਦੇਣ ਡਏ ਆ। ਨਾ ਬੱਤੀ ਲਾਈਟ ਆਉਂਦੀ ਪਈ ਹੈ, ਨਾ ਟਰਾਂਸਫਾਰਮਰ, ਨਾ ਸੀਵਰੇਜ ਕੋਈ। ਸਾਰੇ ਆਪਣੇ ਲੈਵਲ ਤੇ ਇਹੀ ਕੰਮ ਕਰਦੇ ਪਏ ਆ। ਮਤਲਬ ਕਿ ਸਰਕਾਰ ਵੱਲੋਂ ਸਾਨੂੰ ਇਹ ਮੰਗ ਹੈ ਕਿ ਸਾਨੂੰ ਜੇ ਬੁਨਿਆਦੀ ਸਹੂਲਤਾਂ ਹੈਗੀਆਂ ਨੇ, ਇਹ ਤੇ ਸਾਨੂੰ ਪ੍ਰੋਵਾਈਡ ਕੀਤੀਆਂ ਜਾਣ। ਮਤਲਬ ਕਿ ਇੱਕ ਰਹਿਣ ਜੋਗਾ ਕੀ ਚਾਹੀਦਾ ਬੰਦੇ ਨੂੰ? ਸਾਫ਼ ਸਫਾਈ ਚਾਹੀਦੀ ਹੁੰਦੀ ਹੈ, ਲਾਈਟ ਚਾਹੀਦੀ ਹੁੰਦੀ ਹੈ, ਹਵਾ ਪਾਣੀ ਚਾਹੀਦਾ ਹੁੰਦਾ। ਜੇ ਇਹੀ ਚੀਜ਼ਾਂ ਤੋਂ ਵਾਂਝਾ ਵਾ ਤੇ ਫਿਰ ਉਹਨੂੰ ਰਹਿਣ ਦਾ ਫਰਕ ਕੀ? ਇੰਨੇ ਇੰਨੇ ਪੈਸੇ ਲਾ ਕੇ ਤੇ ਫਿਰ ਉਹ ਉੱਥੇ ਦਾ ਉੱਥੇ ਹੀ ਬੈਠਾ ਵਾ ਉਹਦੇ ਨਾਲ। ਮੈਂ ਸਾਡੇ ਇੱਥੇ 5 ਸਾਲ ਹੋ ਗਏ।
ਸਾਡਾ ਕੋਈ ਵਿਕਾਸ ਨਹੀਂ ਹੋਇਆ?
ਅਜੇ ਸਾਡਾ ਵਿਕਾਸ ਕੋਈ ਨਹੀਂ। ਸੜਕਾਂ ਜਿਹੜੀਆਂ ਹੈਗੀਆਂ ਸੀ, ਉਹ ਵੀ ਟੁੱਟ ਗਈਆਂ।
ਆਪ ਹੀ ਪੈਸੇ ਲਾ ਕੇ
ਜੋ ਵੀ ਅਸੀਂ ਕਰਾ
ਆਪ ਹੀ ਪੈਸੇ ਲਾ ਕੇ ਆਪੇ ਸੀਵਰੇਜ ਠੀਕ ਕਰਵਾਉਂਦੇ ਆ, ਆਪੇ ਹੀ ਇਹੀ ਟੈਲਾਂ ਲਵਾ ਕੇ ਆਪਣੇ ਬੂਹੇ ਠੀਕ ਕਰਨ ਡਏ ਆ। ਇਹਦੇ ਟੋਏ ਟੋਏ ਪਏ ਆ ਸੜਕਾਂ ਦੇ, ਉੱਡ ਉੱਡ ਗਈ ਦੀਆਂ ਸੜਕਾਂ।
ਵਾਲੇ ਘਰ ਹੀ ਆ, ਇੰਨੀ ਕੁ ਗੰਦਗੀ ਆ ਕਿ ਗਰਮੀਆਂ 'ਚ ਬਹੁਤ ਕਰਮ ਵਾਲੇ ਘਰ ਹੀ ਨੇ ਜਿਹੜੇ ਜਿਨ੍ਹਾਂ ਸੱਪ ਨਹੀਂ ਨਿਕਲਦੇ।
ਜਿਨ੍ਹਾਂ ਦੇ ਸੱਪ
ਨਹੀਂ ਤੇ ਮੋਸਟਲੀ ਸਾਰਿਆਂ ਦੇ ਘਰਾਂ 'ਚ ਮਤਲਬ ਕਦੀ ਉੱਥੇ ਸੱਪ ਨਿਕਲ ਗਿਆ, ਕਦੀ ਉੱਥੇ ਨਿਕਲ ਗਿਆ। ਠੀਕ ਹੈ ਜੀ। ਤੇ ਆਪਾਂ ਗੱਲ ਕਰੀਏ ਇਹੀ ਗੰਦਗੀ ਦੀ, ਤੇ ਇੱਥੋਂ ਬੱਚੇ ਜਿਹੜੇ ਆ ਸਕੂਲ ਨਹੀਂ ਜਾ ਸਕਦੇ। ਇੱਕ ਦਿਨ ਇਹਨਾਂ ਦੀ, ਸਾਡੇ ਗੁਆਂਢੀਆਂ ਦੀ ਬੇਟੀ ਸੀਗੀ, ਉਹ ਮਤਲਬ ਆਪਾਂ ਗੱਲ ਕਰੀਏ ਤੇ ਇੱਟ ਤੇ ਪੈਰ ਰੱਖ ਕੇ ਨਿਕਲਣ ਲੱਗੀ ਆ, ਉਹ ਡਿੱਗ ਗਈ ਸੀਗੀ। ਸੋ ਇਸ ਕਰਕੇ ਮਤਲਬ ਕਿਸੇ ਨੂੰ ਵੀ ਸੱਟ ਲੱਗਣ ਦੀ ਪ੍ਰੋਬਲਮ ਹੈ, ਬਿਮਾਰੀਆਂ ਨੂੰ, ਡੇਂਗੂ ਨੂੰ ਸੱਦਾ ਦਿੱਤਾ ਜਾ ਰਿਹਾ। ਮੇਨ ਪ੍ਰੋਬਲਮ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹੀ ਕਰਾਂਗੇ ਕਿ ਜੋ ਵੀ ਹੈਗਾ ਆ ਇਹਦਾ ਮਤਲਬ ਸੀਵਰੇਜ ਦਾ ਹੱਲ ਕੀਤਾ ਜਾਵੇ, ਤਾਂ ਜੋ ਜਿਹੜੀ ਹੈ ਲੋਕਾਂ ਨੂੰ ਸਮੱਸਿਆ ਆ ਰਹੀ ਹੈ ਇਹਦੇ ਤੋਂ ਮਤਲਬ ਬਚਿਆ ਜਾ ਸਕੇ। ਤੇ ਜਿਹੜੇ ਮਤਲਬ ਪਲਾਟ ਖਾਲੀ ਪਏ ਨੇ, ਸਰਕਾਰ ਇਹਨਾਂ ਨੂੰ ਵੀ ਜਿਹੜੀ ਹੈ ਲੈਟਰ ਕੱਢੇ, ਜਾਂ ਤੇ ਇਹਨੂੰ ਡਿਵੈਲਪ ਕਰ ਲੈਣ ਤੇ ਜਾਂ ਇਹਨਾਂ ਨੂੰ ਚਾਰਜਿਸ ਲਗਾਏ ਜਾਣ ਕਿ ਇਹਨਾਂ ਨੂੰ ਜਿਹੜਾ ਟਾਈਮ ਦਿੱਤਾ ਜਾਏ, ਇੰਨੇ ਦੇ ਵਿੱਚ ਵਿੱਚ ਜਿਹੜੇ ਆਪਣੇ ਪਲਾਟ ਕਵਰ ਕਰਕੇ ਬਣਾਏ ਜਾਣ, ਤਾਂ ਹੀ ਇਹ ਕਲੋਨੀ ਦਾ ਸੁਧਾਰ ਹੋ ਸਕਦਾ। ਅਦਰਵਾਈਜ਼ ਜਿਹੜਾ ਆ ਇਹ ਪ੍ਰੋਬਲਮ ਆ।
ਤਕਰੀਬਨ ਇਸ ਕਲੋਨੀ ਦੇ ਵਿੱਚ 40 ਤੋਂ 50 ਘਰ ਆ ਤੇ ਟਰਾਂਸਫਾਰਮ ਕੋਈ ਨਹੀਂ ਹੈਗਾ। ਟਰਾਂਸਫਾਰਮ ਜਿਹੜਾ ਲਾਈਟ ਆ ਰਹੀ ਹੈ, ਪਿੱਛੇ ਬੰਦਾ ਪਿਆ ਤੇ ਕਲੋਨੀ।